News State Punjab Haryana Himachal ਦੇ ਪ੍ਰੋਗਰਾਮ ਪਿੰਡ ਦੀ ਸੱਥ ਨੂੰ ਲੈ ਕੇ ਅੱਜ ਪਹੁੰਚੇ ਹਾਂ ਲੁਧਿਆਣਾ ਦੇ ਸ਼ਹੀਦ ਭਗਤ ਸਿੰਘ ਨਗਰ ਹਲਕਾ ਗਿੱਲ ਦੇ ਪਿੰਡ। ਤੇ ਕੀ ਇਹਨਾਂ ਦੀ ਸਮੱਸਿਆਵਾਂ ਆ, ਕੀ ਇਹਨਾਂ ਦਾ ਵਿਕਾਸ ਕਾਰਜ ਦੇ ਰਹਿੰਦਾ ਆ, ਕੀ ਇਹਨਾਂ ਦੇ ਕੰਮ ਆ ਜਿਹੜੇ ਹੋਏ ਨਹੀਂ ਜਾਂ ਜਿਹੜੇ ਹੋਣ ਵਾਲੇ ਆ, ਗੱਲਬਾਤ ਕਰਾਂਗੇ। ਸਾਡੇ ਨਾਲ ਮੌਜੂਦ ਆ ਸਰਪੰਚ ਸੰਜੇ ਤਿਵਾੜੀ ਜੀ। ਸੰਜੇ ਤਿਵਾੜੀ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇਹ ਪਹਿਲੀ ਵਾਰ ਸਰਪੰਚ ਬਣੇ ਹੋ?
ਦੇਖੋ ਜੀ, ਅਸੀਂ ਇਸ ਏਰੀਏ ਨੂੰ ਪਹਿਲੀ ਵਾਰ ਸਰਪੰਚ ਬਣੇ ਹਾਂ। ਇਸ ਸੇ ਪਹਿਲੇ ਅਸੀਂ ਨਾਰਮਲ ਕੰਮ ਤੋਂ ਕਰਦੇ ਰਹਿੰਦੇ ਸੀ, ਲੇਕਿਨ ਸਰਪੰਚ ਅਸੀਂ ਪਹਿਲੀ ਵਾਰ ਬਣੇ।
ਸਰਪੰਚ ਬਣਨ ਤੋਂ ਬਾਅਦ ਕਿਹੜੇ ਇਹੋ ਜਿਹੇ ਵਿਕਾਸ ਦੇ ਕਾਰਜ ਆ ਜਿਹੜੇ ਤੁਸੀਂ ਪਹਿਲ ਦੇ ਆਧਾਰ ਦੇ ਉੱਤੇ ਕਰਾਏ ਆ?
ਦੇਖੋ ਜੀ, ਸਭ ਤੋਂ ਪਹਿਲੇ ਸਾਡੀ ਇੱਥੇ ਜਿਹੜੀ ਗ੍ਰਾਮ ਪੰਚਾਇਤ ਸ਼ਹੀਦ ਭਗਤ ਸਿੰਘ ਨਗਰ ਹੈ, ਇੱਥੇ ਸੀਵਰੇਜ ਦੀ ਸਮੱਸਿਆ ਬਹੁਤ ਵੱਡੀ ਸੀ, ਜਿਹੜੀ ਅਸੀਂ ਕਾਬੂ ਕੀਤੀ ਹੈ। ਅੱਜ ਦੀ ਡੇਟ ਵਿੱਚ ਸਾਡੇ ਕੋਲ 7 ਬੰਦੇ ਜਿਹੜੇ ਪੱਕੇ ਅਸੀਂ ਰੱਖੇ ਹੈ, ਜਿਹੜਾ ਕਿਤੇ ਵੀ ਕੋਈ ਸਮੱਸਿਆ ਆਤੀ ਹੈ ਪਹਿਲ ਆਧਾਰ ਤੇ ਸੀਵਰੇਜ ਦੀ ਸਫਾਈਆਂ ਕਰਾਂਦੇ। ਦੂਜੀ ਗਲੀਆਂ ਬਣਾ ਰਹੇ ਜੀ, ਤੇ ਸਫਾਈ ਦਾ ਕੰਮ ਜਿਹੜੀ ਆਪਣੀ ਕੋਈ ਵੀ ਸਰਕਾਰ ਆਈ ਹੈ ਅੱਜ ਤੱਕ ਸੀਵਰੇਜ ਕੀ ਮਸ਼ੀਨ ਨਹੀਂ ਲੈ ਕੇ ਆਏ, ਉਹ ਜਿਹੜੇ ਅਸੀਂ ਆਪਣੇ ਆਪ ਲੈ ਕੇ ਆਏ ਇਸ ਚੀਜ਼ ਨੂੰ। ਗਲੀਆਂ ਬਣਾ ਰਹੇ, ਸਫਾਈਆਂ ਕਰਾ ਰਹੇ, ਜਿੰਨੇ ਵੀ ਜ਼ਿਆਦਾ ਸੇ ਜ਼ਿਆਦਾ ਅਸੀਂ ਕੰਮ ਕਰਾ ਰਹੇ ਹਾਂ।
ਯਾਨੀ ਕਿ ਪਹਿਲੀ ਜਿਹੜੀ ਸਰਕਾਰਾਂ ਸੀ, ਜਿਵੇਂ ਪਹਿਲੀ ਅਕਾਲੀ ਦਲ ਦੀ ਸੀਗੀ ਜਾਂ ਕਾਂਗਰਸ ਦੀ ਸੀਗੀ, ਉਹਨਾਂ ਵਿੱਚ ਯਾਨੀ ਕਿ ਕੋਈ ਵਿਕਾਸ ਕਾਰਜ ਨਹੀਂ ਹੋਏ ਸੀਗੇ।
ਦੇਖੋ ਸਰ, ਪਹਿਲੀ ਵਾਰੀ ਪੰਚਾਇਤ ਨੇ ਸਾਡੇ ਵਾਸਤੇ ਇੱਕ ਪਰੇਸ਼ਾਨੀ ਵਾਲਾ ਕੰਮ ਤਾਂ ਜ਼ਰੂਰ ਕਰ ਦਿਆ ਜੀ, ਜਿਹੜਾ ਕਿ 6 ਇੰਚੀ ਕੀ ਸੀਵਰੇਜ ਦੀ ਪਾਈਪ ਪਾ ਦੀ, ਜੋ ਕਿ ਸਾਨੂੰ ਹਫਤੇ 10 ਦਿਨ ਬਾਅਦ ਦੁਬਾਰਾ ਦੁਬਾਰਾ ਸਫਾਈਆਂ ਕਰਾਉਣੀ ਪੈਂਦੀ ਹੈ। ਇਸਸੇ ਵੱਡੀ ਅਸੀਂ ਗੱਲ ਨਹੀਂ ਕਰਾਂਗੇ ਜੀ।
ਹੋਰ ਕਿਹੜੀਆਂ ਸਮੱਸਿਆਵਾਂ ਆ ਰਹੀਆਂ ਆ ਜਿਨ੍ਹਾਂ ਨੂੰ ਤੁਸੀਂ ਹੱਲ ਕਰ ਰਹੇ ਹੋ?
ਦੇਖੋ, ਇਸ ਏਰੀਏ ਵਿੱਚ ਕਾਫੀ ਕਹਿੰਦੇ ਜਿੱਦਾਂ ਬਹੁਤ ਹਲਕਾ ਏਰੀਆ ਸਾਡਾ, ਗਰੀਬ ਦਬਕਾ ਏਰੀਆ ਰਹਤਾ ਹੈ, ਗਲੀਆਂ ਬਹੁਤ ਬੰਦੇ ਵਾਲੀ ਪਈ ਹੈ, ਜਿਹੜੇ ਕਿ ਅੱਜ ਤੱਕ ਅਸੀਂ ਇੱਕ ਸਾਲ ਕੇ ਅੰਦਰ 12 ਗਲੀਆਂ ਬਣਾ ਚੁੱਕੇ ਹਾਂ। ਠੀਕ ਹੈ, ਮੇਰਾ ਮਕਸਦ ਇਹ ਹੈ ਕਿ ਜਿੰਨੇ ਸਾਲ ਉਨੀ ਹੀ ਗਲੀਆਂ ਅਸੀਂ ਬਣਾਉਣੀ ਹੈ ਜੀ।
ਅੱਛਾ ਜੀ।
ਠੀਕ ਹੈ, ਹੋ ਸਕਦਾ उससे ਜ਼ਿਆਦਾ ਹੀ ਬਣਾਏ, ਕਿਉਂਕਿ ਜੈਸੇ ਕਿ ਪਤਾ ਕੀ ਹੈ, ਪਹਿਲੇ ਇੱਥੇ ਏਰੀਏ ਵਿੱਚ ਕੋਈ ਪੰਚਾਇਤ ਜਿਹੜੀ ਹੈ ਆਮ ਪਾਰਟੀ ਕੀ ਨਹੀਂ ਸੀ। ਹੁਣ ਆਮ ਪਾਰਟੀ की पंचायत आ गई तो पहले ਆਧਾਰ ਤੇ ਕੰਮ ਤਾਂ ਕਰਨਾ ਹੀ ਪਏਗਾ ਨਾ। ਸਰਕਾਰ ਵੀ ਆਪਣੀ, ਸਰਪੰਚ ਵੀ उनके, ਐਮਐਲਏ ਸਾਹਿਬ ਵੀ उनके हैं जी, तो ਕੰਮ तो ज़्यादा से ज़्यादा ਅਸੀਂ करेंगे ना, ਇਹ ਚੀਜ਼ ਹੈ।
ਅੱਛਾ ਜੀ। ਹੋਰ ਜਿਵੇਂ ਬਿਜਲੀ ਦੀ ਸਮੱਸਿਆ ਨੂੰ ਲੈ ਕੇ ਜਾਂ ਹੋਰ ਕੋਈ ਪਾਣੀ ਦੀ ਸਮੱਸਿਆ ਜਿਹੜੀ ਹੈਗੀ ਆ?
ਦੇਖੋ ਸਰ, ਬਿਜਲੀ ਕੇ ਸਾਡੇ ਨਾ 8 ਟਰਾਂਸਫਾਰਮਰ ਨਵੇਂ ਰਖਾ ਦਿਏ ਗਏ, ਜਿਹੜੇ 8 ਟਰਾਂਸਫਾਰਮਰ ਨਵੇਂ ਰਖਾ ਦਿਏ, ਮੋਟੀ ਕੇਬਲਾਂ ਪੈ ਰਹੀਆਂ। ਅੱਜ ਵੀ ਜਾ ਕੇ ਦੇਖੋ ਜੀ, ਇੱਥੇ ਗੁਰਦੁਆਰਾ ਸਾਹਿਬ ਹੈ, ਉੱਥੇ ਬੰਦੇ ਲੱਗੇ ਹੋਏ ਹੈ। ਜੇ ਰੂਟੀਨ ਮੇਂ ਕੰਮ ਬਿਜਲੀ ਦਾ ਕੰਮ ਪਹਿਲ ਆਧਾਰ ਤੇ ਹੋ ਰਿਹਾ। ਪਹਿਲੇ ਸਾਡੇ ਰੋਜ਼ ਹੀ ਕਦੋਂ ਟਰਾਂਸਫਾਰਮਰ ਹੋ ਗਿਆ, ਕਦੋਂ ਕੁਝ ਹੋ ਗਿਆ। ਅੱਜ ਕੀ ਡੇਟ ਮੇਂ ਜੀ ਸਰ ਲਾਈਟ ਕੀ ਬਹੁਤ ਵਧੀਆ ਸਿਸਟਮ ਬਣਾ ਹੋਇਆ ਹੈ ਜੀ।
ਇੱਕ ਨਾ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਸੀਗੀ, ਉਹ 3 ਤੋਂ 4 ਮੁੱਦੇ ਲੈ ਕੇ ਆਈ ਸੀਗੀ, ਸਿੱਖਿਆ, ਸਿਹਤ, ਵਿਕਾਸ। ਇੱਕ ਉਹਨਾਂ ਨੇ ਮੁੱਦਾ ਹੁਣ ਜੋੜਿਆ ਸੀ ਨਸ਼ਿਆਂ ਦਾ।
ਨਸ਼ੇ ਦੇ ਮੁੱਦੇ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਸਾਡੇ ਏਰੀਆ ਵਿੱਚ ਨਸ਼ਾ ਪਹਿਲੇ ਬਹੁਤ ਜ਼ਿਆਦਾ ਸੀ। ਅੱਜ ਕੀ ਡੇਟ ਵਿੱਚ ਦੇਖੋ ਜੀ, ਮੇਰੇ ਹਿਸਾਬ ਨਾਲ 95% ਨਸ਼ਾ ਖਤਮ ਹੋ ਗਿਆ। ਅਗਰ ਕੋਈ 5% ਰਹਿ ਗਿਆ, ਉਹ ਵੀ ਸਾਨੂੰ ਅਗਰ ਕਿਤੇ ਪਤਾ ਲੱਗਾ, ਕਿਉਂਕਿ ਦੇਖੋ ਪਤਾ ਕੀ ਹੈ, ਅਸੀਂ ਕਹਿ ਦਈਏ ਤੁਹਾਨੂੰ ਕਿ 100% ਖਤਮ ਹੋ ਗਿਆ, ਕਈ ਵਾਰ ਇੱਕ ਅੱਧਾ ਬੰਦਾ ਰਹਿ ਜਾਂਦਾ ਹੈ। ਇਸ ਕਰਕੇ ਅਸੀਂ ਉਸ ਚੀਜ਼ ਨੂੰ ਅਸੀਂ ਸਾਡੀ ਜਾਣਕਾਰੀ ਵਿੱਚ ਨਹੀਂ ਹੈਗਾ, ਲੇਕਿਨ ਅਗਰ ਕੋਈ ਰਹਿ ਗਿਆ ਤਾਂ ਉਹ ਵੀ ਅਸੀਂ ਧਿਆਨ ਵਿੱਚ ਆ ਗਿਆ ਮੇਰੇ ਤਾਂ ਉਹ ਵੀ ਕੰਮ ਖਤਮ ਕਰ ਦੇਂਗੇ ਜੀ।
ਨਹੀਂ, ਜਿਵੇਂ ਕੋਈ ਨਸ਼ਾ ਵੇਚਦੇ ਆ ਜਾਂ ਨਸ਼ਾ ਕਰਨ ਵਾਲੇ ਜਾਂ ਕੁਛ ਹੈਗੇ, ਉਹਨਾਂ ਦੇ ਉੱਤੇ ਕੀ ਕਰਨਗੇ?
ਦੇਖੋ, ਨਸ਼ਾ ਵੇਚਣੇ ਵਾਲੇ ਹੈ ਹੀ ਨਹੀਂ ਜੀ। ਹੁਣ ਆਪਾਂ ਨੇ ਕਿੱਦਾਂ ਕਹਿ ਦਈਏ, ਹੁਣ ਪਹਿਲੇ ਸੀ, ਹੁਣ ਤਾਂ ਨਹੀਂ ਹੈਗੇ ਇਸ ਏਰੀਆ ਮੇਂ, ਸਾਡੇ ਏਰੀਆ ਮੇਂ ਹੈ ਹੀ ਨਹੀਂ ਨਸ਼ੇ ਵਾਲੇ। ਪਹਿਲੇ ਸਾਡੇ ਹਰ ਮਹੀਨੇ ਇੱਕ ਨਾ ਇੱਕ ਕੋਈ ਬੱਚਾ ਮਰ ਜਾਂਦਾ ਸੀ, ਡੈਥ ਹੋ ਜਾਂਦੀ ਸੀ। ਅੱਜ ਕੀ ਡੇਟ ਮੇਂ ਰੱਬ ਕੀ ਕਿਰਪਾ ਹੈ, ਇਦਾਂ ਦਾ ਕੁਝ ਵੀ ਨਹੀਂ ਹੈਗਾ ਜੀ।
ਹੁਣ ਆਮ ਆਦਮੀ ਪਾਰਟੀ ਨੇ ਜਿਹੜੀ ਹੈਲਥ ਦੀ ਜਿਹੜੀ ਸਕੀਮ ਚਲਾਈ ਹੋਈ ਆ, ਇੱਕ ਤਾਂ ਮੁਹੱਲਾ ਕਲੀਨਿਕ ਚਲਾਏ ਸੀ, ਇੱਕ ਹੁਣ ਉਹਨਾਂ ਨੇ ਇੱਕ ਸਕੀਮ ਕੱਢੀ ਆ ਕਿ 10 ਲੱਖ ਨੂੰ ਜਿਹੜਾ ਹੈਗਾ।
ਦੇਖੋ ਜੀ, ਜਿਹੜਾ ਸਿਹਤ ਦਾ ਕਾਰਡ ਸਰਕਾਰ ਵਿੱਚ ਆਇਆ ਹੈ, ਉਹ ਬਹੁਤ ਵਧੀਆ ਲੈ ਕੇ, ਕਿਉਂਕਿ ਇਹ ਜਿਹੜਾ ਸਿਹਤ ਹੈ, ਸਿਹਤ ਪਹਿਲੇ ਆਧਾਰ ਤੇ ਹੈ, ਕਿਉਂਕਿ ਅੱਜ की डेट में ਜਿਹੜੀ ਗਰੀਬ ਬੰਦੇ ਹੈ, उनके ਕੋਲ ਦਿਹਾੜੀ ਵਾਲੇ ਹੈ, उनके ਕੋਲ ਕਈ ਵਾਰ ਕੋਈ ਬੰਦਾ ਟੈਸਟ ਕਰਾਣਾ, ਕੋਈ ਜਾਤੇ ਜਦੋਂ ਹਸਪੀਟਲ ਕਹਿੰਦੇ ਨੇ ਇਹ ਫੜੋ ਜੀ 20,000 ਰੁਪਏ ਦਾ ਟੈਸਟ ਕਰਾ ਕੇ ਲਿਆਓ, ਉੱਤੇ ਹੀ ਬੰਦਾ ਗਿਰ ਜਾਂਦਾ ਹੈ। ਇਹ ਸਿਹਤ ਦਾ ਜਿਹੜਾ 10 ਲੱਖ ਕੀਤਾ, ਬਹੁਤ ਵਧੀਆ ਕੰਮ ਕੀਤਾ ਹੈ। ਇਹ ਨਾਲ ਕੀ ਹੈ, ਸਰਕਾਰ ਕੀ ਛਵੀ ਔਰ ਵਧੀਆ ਬਣੇਗੀ ਜੀ।
ਹੁਣ ਤੁਸੀਂ ਇਹ ਦੱਸੋ ਕਿ ਜਿਹੜੇ ਕਿਹੜੇ ਕਿਹੜੇ ਤੁਹਾਡੇ ਵਿਕਾਸ ਦੇ ਕੰਮ ਰਹਿੰਦੇ ਆ, ਕਿ ਜਿਹੜੇ ਇਹਨਾਂ ਦੀ ਲੋੜ ਆ ਤੁਹਾਨੂੰ, ਕਿ ਜਿਹੜੀ ਤੁਹਾਡੀ ਜਿਹੜੀ ਮੰਗ ਆ ਅਸੀਂ ਸਰਕਾਰ ਤੱਕ ਪਹੁੰਚਾ ਸਕਦੇ।
ਦੇਖੋ, ਸਭ ਤੋਂ ਪਹਿਲੇ ਆਧਾਰ ਸਾਡੇ ਸਰਕਾਰ ਵੱਲੋਂ ਯਹੀ ਹੈ ਕਿ ਸਾਨੂੰ ਗਲੀਆਂ ਵਾਸਤੇ ਜਿੰਨੀ ਸੇ ਜ਼ਿਆਦਾ ਸੇ ਜ਼ਿਆਦਾ ਗ੍ਰਾਂਟ ਮਿਲ ਜਾਏਗੀ ਤਾਂ ਅਸੀਂ ਮੁਹੱਲੇ ਵਾਸਤੇ ਗਲੀਆਂ ਬਣਾਈਏ अपन, ਠੀਕ ਹੈ।
ਕਿੰਨੀਆਂ ਕੁ ਗਲੀਆਂ ਹਾਲੇ ਤੱਕ ਬਣੀਆਂ ਕਿ ਕਿੰਨੀਆਂ ਪੈਂਡਿੰਗ ਹੈ ਜੀ?
ਸਰ, ਸਾਡੀ ਆਬਾਦੀ ਗਿੱਲ ਹਲਕੇ ਕੀ ਸਭ ਤੋਂ ਵੱਡੀ ਆਬਾਦੀ ਹੈ, ਜਿੱਥੇ ਕਿ 14,000 ਵੋਟ ਹੈ। ਹੁਣ ਇਹ ਗੱਲਾਂ ਆਪਾਂ ਕਹੀਏ ਤਾਂ ਏਰੀਆ ਬਹੁਤ ਵੱਡਾ ਜੀ, ਬਹੁਤ ਵੱਡਾ ਜੀ। 14 ਪਹਿਲਾ ਹਲਕਾ ਹੈ ਜਿਹੜਾ ਗਿੱਲ, ਜਿਹੜੀ ਇੰਨੀ ਵੱਡੀ ਪੰਚਾਇਤ ਹੋ, ਉਸ ਪੰਚਾਇਤ ਵਿੱਚ ਸਾਨੂੰ ਇੰਨੀ ਵੱਡੀ ਲੀਡ ਮਿਲੀ ਹੋ, ਠੀਕ ਹੈ। ਇਹ ਆਪਾਂ ਨੂੰ ਇਸ ਚੀਜ਼ ਨੂੰ ਜਿੰਨੀ ਗ੍ਰਾਂਟ ਮਿਲ ਜਾਏਗੀ ਉਨੀ ਥੋੜੀ ਹੈ ਜੀ।
ਇਹ ਸੀਗੇ ਜੀ ਸੰਜੇ ਤਿਵਾੜੀ ਜੀ ਸਰਪੰਚ, ਜਿਨ੍ਹਾਂ ਨੇ ਦੱਸਿਆ ਕਿ ਜਿਹੜੇ ਵਿਕਾਸ ਦੇ ਕਾਰਜ ਹੋਏ ਆ ਤੇ ਕਿਹੜੇ ਰਹਿੰਦੇ ਆ, ਕਿਹੜੀ ਸਮੱਸਿਆ ਸੀਗੇ, ਪਰ ਸਰਕਾਰ ਨੇ ਜਿਹੜਾ ਕਿਤੇ ਨਾ ਕਿਤੇ ਕੰਮ ਜਿਹੜਾ ਬਹੁਤ ਵਧੀਆ ਕੀਤੇ ਆ। ਹੁਣ ਜਿਹੜੇ ਨਾਲ ਬੰਦੇ ਉਹਨਾਂ ਨੂੰ ਪੁੱਛ, ਸਰ ਨਸ਼ੇ ਨੂੰ ਲੈ ਕੇ ਕਿੱਦਾਂ ਦੇਖਦੇ ਪਏ ਸਰਕਾਰ ਦਾ ਜਿਹੜਾ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਪਹਿਲਾਂ ਤਾਂ।
ਹਾਂਜੀ।
ਜਿਵੇਂ ਯੁੱਧ ਨਸ਼ਿਆਂ ਵਿਰੁੱਧ ਇੱਕ ਲਹਿਰ ਆਪਣੇ ਮਾਨ ਸਾਹਿਬ ਵੱਲੋਂ ਚਲਾਈ ਗਈ ਆ, ਉਹ ਕਦਮ ਇੱਕ ਬਹੁਤ ਹੀ ਸ਼ਲਾਘਾਯੋਗ ਆ। ਤੇ ਮਤਲਬ ਪਹਿਲਾਂ ਜਿਵੇਂ ਹੁਣ ਸਾਡਾ ਭਗਤ ਸਿੰਘ ਨਗਰ ਹੀ ਆ, ਇੱਥੇ ਸਾਡੀ 14 14,500 ਵੋਟ ਆ, ਆਬਾਦੀ ਏਰੀਆ ਬਹੁਤ ਵੱਡਾ ਆ। ਪਹਿਲੇ ਸਮੇਂ ਦੇ ਵਿੱਚ ਇੱਥੇ ਮੁਹੱਲੇ ਦੇ ਵਿੱਚ ਬਹੁਤ ਜ਼ਿਆਦਾ ਨਸ਼ਾ ਵਿਕਿਆ ਆ, ਪਰ ਹੁਣ ਪਹਿਲਾਂ ਸਰਪੰਚ ਸਾਹਿਬ ਨੇ, ਸੰਜੇ ਤਿਵਾੜੀ ਜੀ ਨੇ ਦੱਸਿਆ ਵੀ 4-5% ਕੋਈ ਵੇਚਦਾ ਹੋਵੇ, ਉਹ ਵੀ ਸਾਨੂੰ ਜੇ ਕੋਈ ਇਤਲਾਹ ਦਿੰਦਾ ਆ, ਸਾਨੂੰ ਸਾਡੇ ਹਲਕੇ ਦੇ ਐਮਐਲਏ ਸਰਦਾਰ ਜੀਵਨ ਸਿੰਘ ਜੀ ਸੰਗੋਵਾਲ ਵੱਲੋਂ ਹਦਾਇਤ ਆ, ਉਹਨਾਂ ਦਾ ਹੁਕਮ ਆ ਕਿ ਤੁਸੀਂ ਜੇ ਕੋਈ ਵੇਚਦਾ ਆ ਤੇ ਤੁਸੀਂ ਸਾਡੇ ਤੱਕ ਉਹਦੀ ਇਤਲਾਹ ਦਿਓ ਵੀ ਅਸੀਂ ਪਹਿਲ ਦੇ ਆਧਾਰ ਤੇ ਉਹਦੀ ਕਾਰਵਾਈ ਕਰਵਾਵਾਂਗੇ।
ਹੁਣ ਇਹ ਤਾਂ ਕਿ ਨਸ਼ਿਆਂ ਦੇ ਮੁੱਦਿਆਂ ਤੇ, ਜਿਵੇਂ ਹੁਣ ਵਿਕਾਸ ਦੇ ਕਾਰਜ ਹੈਗੇ ਆ ਜਾਂ ਕੁਛ ਆ, ਉਹਨਾਂ ਵਿੱਚ ਤੁਸੀਂ ਕੀ ਕਹਿੰਦੇ ਹੋ ਕਿ ਕੀ ਕੀ ਹੋਣਾ ਚਾਹੀਦਾ ਹਲਕਿਆਂ ਦੇ ਵਿੱਚ?
ਦੇਖੋ ਜੀ, ਇਦਾਂ ਆ ਵੀ ਹਲਕਾ ਸਾਡਾ ਵੱਡਾ ਆ, ਗ੍ਰਾਂਟ ਜਿਵੇਂ ਆਮ ਪਿੰਡਾਂ ਨੂੰ ਜਿੰਨੀ ਕੁ ਬਰਾਬਰ ਮਿਲਦੀ ਆ, ਉਨੀ ਕੁ ਸਾਨੂੰ ਦਿੱਤੀ ਜਾਂਦੀ ਆ, ਪਰ ਸਾਡਾ ਵੱਡਾ ਏਰੀਆ ਹੋਣ ਕਰਕੇ ਬਹੁਤ ਜ਼ਿਆਦਾ ਵਿਕਾਸ ਹੋਣ ਵਾਲਾ ਆ। ਮਤਲਬ ਤਕਰੀਬਨ ਅੱਧ ਤੋਂ ਵੱਧ ਗਲੀਆਂ ਨੇ ਜਿਹੜੇ ਏਰੀਏ ਨੇ ਵੀ ਜਿੱਥੇ ਸਾਨੂੰ ਗਲੀਆਂ ਬਣਾਉਣ ਦੀ ਲੋੜ ਆ, ਮੇਨ ਰਸਤੇ ਬਹੁਤ ਖਰਾਬ ਨੇ। ਵੀ ਅਸੀਂ ਸਰਕਾਰ ਨੂੰ, ਮਾਨ ਸਾਹਿਬ ਨੂੰ ਇਹੀ ਬੇਨਤੀ ਕਰਾਂਗੇ ਵੀ ਪਹਿਲ ਦੇ ਆਧਾਰ ਤੇ ਹਲਕਾ ਗਿੱਲ ਦੇ ਮਤਲਬ ਇਸ ਹਲਕਾ ਗਿੱਲ ਵੱਲ ਨੂੰ ਆਪਣਾ ਧਿਆਨ ਦੇਣ, ਅਸੀਂ ਉਹਨਾਂ ਦਾ ਧੰਨਵਾਦ ਕਰਾਂਗੇ।
ਸਰ, ਕੀ ਨਾਮ ਹੈ?
ਹੁਕਮ ਸਿੰਘ।
ਇੱਥੇ ਰਹਿੰਦੇ ਹੋ ਜੀ?
ਹਾਂਜੀ।
ਕਿੰਨੀ ਦੇਰ ਤੋਂ ਰਹਿ ਰਹੇ ਹੋ?
ਮੈਂ ਇੱਥੇ 2007 ਤੋਂ 8 ਤੋਂ।
8 ਤੋਂ?
ਹਾਂਜੀ।
ਠੀਕ ਹੈ ਜੀ।
ਹਾਂਜੀ।
ਇਸ ਏਰੀਏ ਦੇ ਵਿੱਚ, ਇਸ ਪੰਚਾਇਤ ਦੇ ਵਿੱਚ ਕਿਹੜੇ ਕਿਹੜੇ ਕੰਮ ਕਹਿੰਦੇ ਆ ਕਿ ਜਿਹੜੇ ਵਿਕਾਸ ਦੇ ਹੋਏ ਆ ਜਾਂ ਤੁਹਾਡੇ ਹਿਸਾਬ ਨਾਲ ਕਿਹੜੇ ਨਹੀਂ ਹੋਏ ਜੀ, ਉਹ ਹੋਣੇ ਚਾਹੀਦੇ?
ਪਹਿਲੀ ਗੱਲ ਸਾਰੇ ਮੁਹੱਲਾ ਨਿਵਾਸੀਆਂ ਨੂੰ ਮੇਰੀ ਸਤਿ ਸ੍ਰੀ ਅਕਾਲ। ਤਕਰੀਬਨ ਸਰਪੰਚ ਸਾਹਿਬ ਨੂੰ ਜੁੜੇ ਮੈਨੂੰ ਵੀ 1 ਸਾਲ ਹੋ ਗਿਆ। ਮੈਂ ਵੀ ਇੱਥੇ ਸੇਵਾ ਕਰਦਾ ਇਹਨਾਂ ਨਾਲ ਬੈਠ ਕੇ, ਮੈਂ ਰਿਟਾਇਰਡ ਹਾਂ ਬਿਜਲੀ ਬੋਰਡ ਤੋਂ।
ਠੀਕ ਹੈ ਜੀ। ਠੀਕ ਹੈ ਜੀ।
ਤੇ ਮੈਂ ਇਹਨਾਂ ਨਾਲ ਜੁੜਿਆ ਕਿਉਂਕਿ ਮੈਨੂੰ ਬੰਦੇ ਵਧੀਆ ਲੱਗੇ ਔਰ ਇਹਨਾਂ ਦੀ ਖੁਆਇਸ਼ ਹੈ ਵੀ ਮੈਂ ਕੁਛ ਕਰਕੇ ਦਿਖਾਵਾਂ। ਪਰ ਇਹ ਸਭ ਤੋਂ ਪਹਿਲੇ ਪੰਚਾਇਤ ਬਹੁਤ ਬੜੀ ਹੈ।
ਅੱਛਾ ਜੀ।
ਪੰਚਾਇਤ ਬਹੁਤ ਵੱਡੀ ਹੋਣ ਕਰਕੇ ਇੱਥੇ ਬਹੁਤ ਜ਼ਿਆਦਾ ਕੰਮ ਹੋਣ ਵਾਲੇ ਹੈ। ਇੱਥੇ ਸੀਵਰੇਜ ਪਿਆ, ਪਰ ਸੀਵਰੇਜ ਕੋਈ ਵਧੀਆ ਕਰਕੇ ਨਹੀਂ ਪਿਆ।
ਪਰ ਦੇਖਿਆ ਜਾਵੇ ਇੱਕ ਸਾਲ ਤੋਂ ਸਰਪੰਚ ਆ, ਸਰਕਾਰ ਤੁਹਾਡੀ ਆ, ਫੇਰ ਵੀ ਕੰਮ ਕਿਤੇ ਨਾ ਕਿਤੇ ਬਣੀ ਆ।
ਹਾਂਜੀ। ਤਾਂ ਗਲੀਆਂ ਬਣੀਆਂ 10 12 13 12 ਗਲੀਆਂ ਬਣਾਈ ਇਹਨਾਂ ਨੇ। ਔਰ ਸੀਵਰੇਜ ਦੇ ਇੱਥੇ ਇਤਨਾ ਬਹੁਤ ਮਾੜਾ ਹਾਲ ਸੀਗਾ ਭਗਤ ਸਿੰਘ ਨਗਰ 'ਚ ਵੀ ਇੱਥੇ ਰਹਿਣਾ ਬਹੁਤ ਔਖਾ ਸੀ। ਕਈ ਲੋਕ ਕਹਿੰਦੇ ਵੀ ਇੱਥੋਂ ਚੱਲੀਏ ਆਪਾਂ, ਕਿਉਂਕਿ ਪਿਛਲੇ ਕੁਝ ਦੇਖ ਲਓ, ਕੁਝ ਸਰਕਾਰ ਹੈ, ਕੁਝ ਮਤਲਬ ਪ੍ਰਬੰਧਕ
ਯਾਨੀ ਪੁਰਾਣੀ ਪੁਰਾਣੀ ਸਰਕਾਰਾਂ ਨੇ ਕੋਈ ਕੰਮ ਨਹੀਂ ਕੀਤਾ ਜੀ?
ਪ੍ਰਬੰਧਕ ਕੀਤਾ, ਪਰ ਕੋਈ ਇੰਨਾ ਮਤਲਬ ਜੇ ਦੇਖਿਆ ਜਾਵੇ ਤਾਂ ਜਿਹਦੇ ਹਿਸਾਬ ਨਾਲ ਪੰਚਾਇਤ ਸਰਕਾਰ ਕਾਂਗਰਸ ਸਰਕਾਰ ਕੋਲ ਸੀਗਾ ਉਸ ਤੋਂ, ਪਰ ਨਹੀਂ ਇੰਨਾ ਮਤਲਬ।
ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਉਮੀਦ?
ਉਮੀਦ ਤਾਂ ਕਰਦੇ ਹਾਂ ਅਸੀਂ ਵੀ ਇੱਥੇ ਜਿਹੜੀ ਗਲੀਆਂ ਉਹ ਬਣ ਤੇ ਜਿਹੜੇ ਇੱਥੇ ਕਿਉਂਕਿ ਪੰਚਾਇਤ ਸਭ ਤੋਂ ਵੱਡੀ, ਇੱਥੇ ਵੱਧ ਤੋਂ ਵੱਧ ਗ੍ਰਾਂਟ ਦੇਣ ਤਾਂ ਜੇ ਇੱਥੇ ਗਲੀਆਂ ਬਣਨ ਤੇ ਤਾਂ ਜੇ ਲੋਕ ਇੱਥੇ ਸੁੱਖ ਦਾ ਸਾਹ ਲੈ ਸਕਣ ਆਪਾਂ। ਤੇ ਸਰਪੰਚ ਸਾਹਿਬ ਕਾਫੀ ਵਧੀਆ ਬੰਦੇ ਨੇ, ਇਹਨਾਂ ਨੂੰ ਉਹ ਹੈ ਵੀ ਮੈਂ ਇੱਥੇ ਕੁਝ ਮੁਹੱਲਾ ਕਲੀਨਿਕ ਵੀ ਲਿਆਈ ਹੈ ਤੇ ਇੱਥੇ ਕੋਈ ਮਤਲਬ ਸਰਕਾਰੀ ਸਕੂਲ ਉਹ ਬਹੁਤ ਜ਼ਰੂਰੀ।
ਯਾਨੀ ਕਿ ਹਲੇ ਯਾਨੀ ਕਿ ਜਿਵੇਂ ਮੁਹੱਲਾ ਕਲੀਨਿਕ ਹੋਇਆ, ਸਕੂਲ ਹੋਇਆ, ਹਲੇ ਇੱਥੇ ਆਉਣ ਨੂੰ ਰਹਿੰਦਾ ਹਲੇ ਜੀ।
ਹਾਂਜੀ, ਬਹੁਤ ਪਿਛਲੇ ਵੀ ਆਪਣੇ ਬੈਦ ਸਾਹਿਬ ਇੱਥੇ ਸੀਗੇ ਵਿਧਾਇਕ, ਉਹ ਕਹਿੰਦੇ ਸੀ ਮੈਂ ਇੱਥੇ ਭਗਤ ਸਿੰਘ ਨਗਰ ਸਕੂਲ ਮੈਂ ਜ਼ਰੂਰ ਖੋਲ ਕੇ ਦੇਣਾ, ਪਰ ਉਹ ਵਾਅਦੇ ਹੀ ਰਹਿ ਗਏ ਜਾਂ ਉਹਨਾਂ ਨੇ ਕੁਛ ਨਹੀਂ ਕੀਤਾ।
ਯਾਨੀ ਪੁਰਾਣੀ ਸਰਕਾਰਾਂ ਨੇ ਕੁਝ ਨਹੀਂ ਕੀਤਾ ਜੀ?
ਨਹੀਂ, ਕੋਈ ਵਾਅਦੇ ਉਹਨਾਂ ਨੇ ਜ਼ਰੂਰ ਕੀਤੇ ਤੇ ਜਦੋਂ ਚੋਣਾਂ ਤੋਂ ਪਹਿਲਾਂ ਜਦੋਂ ਆਏ ਸੀਗੇ, ਮੈਂ ਇੱਥੇ ਮੁਹੱਲਾ ਉਹ ਲਿਆਉਂਗਾ, ਸਕੂਲ ਜ਼ਰੂਰ ਲਿਆਉਂਗਾ।
ਹਾਂਜੀ। ਅੱਛਾ ਜੀ।
ਕਿ ਕਿਉਂਕਿ ਇੱਥੇ ਸਕੂਲ ਪਹਿਲੇ ਤੋਂ ਹੈ ਨਹੀਂ, ਤੇ ਉਹਨਾਂ ਨੇ ਕਿਹਾ ਮੈਂ ਲਿਆਉਂਗਾ, ਪਰ ਉਹ ਉਹਨੇ ਵਾਅਦੇ 'ਚ ਉਹਦੇ ਰਹਿ ਗਿਆ, ਸਕੂਲ ਨਹੀਂ ਆਇਆ ਇੱਥੇ, ਕੁਛ ਨਹੀਂ ਆਇਆ। ਤੇ ਦੇਖ ਲਓ 5 ਸਾਲ ਉਹਨਾਂ ਨੂੰ ਹੋ ਗਏ, 5 ਸਾਲ ਨੂੰ 10 ਸਾਲ ਹੋ ਗਏ ਤੇ 10 ਸਾਲਾਂ ਵਿੱਚ ਕੋਈ ਸਕੂਲ ਨਹੀਂ ਆਇਆ।
ਠੀਕ ਹੈ ਜੀ। 10 ਸਾਲ ਹੋ ਗਏ। ਚਲੋ।
ਸਰ, ਕੀ ਨਾਮ?
ਹਰਚਰਨ ਸਿੰਘ।
ਇੱਥੇ ਹੀ ਰਹਿੰਦੇ ਹੋ, ਪਿੰਡ 'ਚ ਰਹਿੰਦੇ ਹੋ?
ਜੀ।
ਇਹ ਕਿੱਦਾਂ ਦੇਖਦੇ ਪਏ ਹੋ ਜਿਹੜੇ ਤਿਵਾੜੀ ਸਾਹਿਬ ਸਰਪੰਚ ਬਣੇ, ਉਸ ਤੋਂ ਬਾਅਦ ਵਿਕਾਸ ਹੋਇਆ?
ਬਹੁਤ ਜ਼ਿਆਦਾ ਹੋਇਆ ਜੀ।
ਅੱਛਾ ਜੀ।
ਥੋੜਾ ਬਹੁਤਾ ਰਹਿੰਦਾ ਉਹ ਵੀ ਆਹ ਗਲੀਆਂ ਪੱਕੀਆਂ ਕਰਾਈਆਂ ਨੇ।
ਕਿਹੜੇ ਕਿਹੜੇ ਕੰਮ ਇਹਨਾਂ ਨੇ ਕਰਾਏ ਪਹਿਲੇ? ਅੱਛਾ ਜੀ।
ਹੋਰ ਵੀ ਕੰਮ, ਲੋਕਾਂ ਦੇ ਕੰਮ ਬਹੁਤ ਕਰ ਰਹੇ ਨੇ।
ਅੱਛਾ ਜੀ।
ਸਾਰੇ ਕੰਮ ਹੋ ਰਹੇ ਨੇ। ਬਹੁਤ ਵਧੀਆ ਬੰਦੇ ਨੇ, ਸਰਪੰਚ ਬਹੁਤ ਵਧੀਆ ਮਿਲਿਆ ਸਾਨੂੰ। ਮਹੱਲੇ ਨਾਲ ਰਲ ਕੇ ਚੱਲਦਾ, ਸਭ ਨੂੰ ਜੀ ਆਖਿਆ ਬੋਲਦਾ, ਕਿਸੇ ਨਾਲ ਔਖਾ ਨਹੀਂ ਬੋਲਦਾ, ਇਹ ਬੜਾ ਪਿਆਰ ਕਰਦਾ ਲੋਕਾਂ ਨਾਲ।
ਕੰਮ ਕਿਹੜੇ ਚਾਹੁੰਦੇ ਹੋ ਕਿ ਜਿਹੜੇ ਕੰਮ ਹਲੇ ਪੈਂਡਿੰਗ ਆ ਤੁਹਾਡੇ ਏਰੀਆ ਦੇ ਵਿੱਚ?
ਕੰਮ ਸਾਡੇ ਪੈਂਡਿੰਗ ਪਏ ਨੇ, ਗਲੀ ਵਾਲੇ ਪਏ ਨੇ।
ਅੱਛਾ, ਕਿੰਨੇ ਕੁ ਪਏ ਨੇ?
ਮੇਰੇ ਹਿਸਾਬ ਨਾਲ ਗਲੀਆਂ 12-13 ਹੋਣੀਆਂ ਗਲੀਆਂ ਨੇ।
ਹੁਣ ਪਹਿਲਾਂ ਵੀ ਸਰਪੰਚ ਸੀਗਾ ਤੁਹਾਡੇ ਇੱਥੇ, ਉਹਨਾਂ ਨੇ ਕਿੰਨੇ ਕੁ ਕੰਮ ਕਰਵਾਏ ਸੀਗੇ, ਵਿਕਾਸ ਕਰਾਇਆ ਸੀ ਕੋਈ ਪਹਿਲੀ ਸਰਕਾਰਾਂ ਦੇ ਟਾਈਮ ਦੇ ਉੱਤੇ?
ਉਹਨਾਂ ਨੇ ਥੋੜਾ ਬਹੁਤਾ ਕਰਾਇਆ ਸੀ, ਜ਼ਿਆਦਾ ਨਹੀਂ ਕਰਾਇਆ।
ਅੱਛਾ ਜੀ।
ਜੀ।
ਹੁਣ ਤੁਸੀਂ ਕੀ ਕੀ ਚਾਹੁੰਦੇ ਹੋ ਕਿ ਕੀ ਕੀ ਹੋਣਾ ਚਾਹੀਦਾ ਪਿੰਡ ਦੇ ਵਿੱਚ?
ਪਿੰਡ ਦੇ ਵਿੱਚ ਇੱਕ ਤਾਂ ਕਿਤੇ ਨੇ ਸਕੂਲ ਨਹੀਂ ਹੈਗਾ।
ਅੱਛਾ ਜੀ।
ਉਹ ਸਰਕਾਰੀ ਕੋਈ ਸਕੂਲ ਦੀ ਜਗ੍ਹਾ ਆਪਾਂ ਨੂੰ ਮਿਲ ਜਾਵੇ ਤੇ ਉਹ ਆਪਾਂ ਬੱਚਿਆਂ ਨੂੰ ਬਣਾ ਦਈਏ।
ਅੱਛਾ ਜੀ। ਅੱਛਾ ਜੀ।
ਇੱਥੇ ਵਿਕਾਸ ਵਧੀਆ ਹੋ ਜਾਊਗਾ। ਬਹੁਤ ਗਰੀਬ ਬੱਚੇ ਨੇ, ਇਹਨਾਂ ਦਾ ਬਹੁਤ ਖਿਆਲ ਰੱਖਦੇ ਨੇ।
ਠੀਕ। ਠੀਕ ਹੈ।
ਸਰਪੰਚ ਸਾਹਿਬ।
ਤਿਵਾੜੀ ਜੀ, ਤੁਸੀਂ ਸੋਚਿਆ ਸੀਗਾ ਕਿ ਤੁਸੀਂ ਇੱਥੇ ਲੁਧਿਆਣੇ ਚ ਆ ਕੇ ਸਰਪੰਚ ਬਣੋਗੇ?
ਨਹੀਂ ਸਰ, ਇਹ ਤਾਂ ਅਸੀਂ ਨਹੀਂ ਸੋਚਿਆ ਜੀ। ਇਹ ਤਾਂ ਸਾਡਾ ਨਾ ਜਾਗਰੂਕ ਕੀ ਹੋਇਆ ਜੀ 2020 ਸੇ, ਜਦੋਂ ਅਸੀਂ ਦੇਖਾ ਇਹ ਤੇ ਨਾ ਧੱਕਾ ਮੁੱਕੀ ਬਹੁਤ ਹੈ ਜੀ, ਲੋਕ ਪਰੇਸ਼ਾਨ, ਬਹੁਤ ਜ਼ਿਆਦਾ ਪਰੇਸ਼ਾਨ ਸੀ। ਫਿਰ ਇੱਕ ਸਾਡੇ ਨਾ ਕਿੱਦਾਂ ਜਿੱਦਾਂ ਕਹਿੰਦੇ ਇੱਕ ਉਬਾਲਾ ਸਾ ਨਿਕਲਦਾ ਇੱਕ ਤਰੀਕੇ, ਉਹ ਸਾਨੂੰ ਆਇਆ ਕਿ ਅਸੀਂ ਵੀ ਦੇਖੀਏ ਪਬਲਿਕ ਕੇ ਕੰਮ ਕਿੱਦਾਂ ਹੁੰਦੇ। ਇੱਕ ਸੇਵਾ ਕਰ।
ਸੇਵਾ, ਪਬਲਿਕ ਸੇਵਾ ਕਰਨੀ, ਪਬਲਿਕ ਸੇਵਾ ਕਰਨੀ।
ਤੋ ਅਸੀਂ ਕੀ ਕੀਤਾ ਜੀ, 2020 ਵਿੱਚ ਅਸੀਂ ਆਪਣੇ ਪੈਸੋਂ ਸੇ ਇੱਕ ਗਲੀ ਬਣਾਈ। ਉਸ ਵਿੱਚ ਕਾਫੀ ਅੜਚਨੇ ਆਈ। ਜਦੋਂ ਅੜਚਨੇ ਆਈ, ਅੜਚਨ ਦਾ ਸਾਹਮਣਾ ਕੀਤਾ। ਜਦੋਂ ਸਾਹਮਣਾ ਕੀਤਾ, ਫਿਰ ਸਾਡਾ ਇੱਕ ਨਾ ਆਪਣੇ ਆਪ ਨੂੰ ਮੰਨ ਕੇ ਅਸੀਂ ਅਬ ਕਿਸੇ ਦੇਖਦਾ ਕਿੱਦਾਂ ਹੋਇਆ। ਉਹਦੇ ਬਾਅਦ 2020 ਕੇ ਬਾਅਦ ਇੱਕ ਨਾ ਅਸੀਂ ਗਰੀਬ ਬੱਚੋਂ ਦਾ ਸਕੂਲ ਖੋਲਾ ਸਾਡੇ ਏਰੀਏ ਵਿੱਚ। ਠੀਕ।
ਨਹੀਂ, ਉਹ ਪ੍ਰਾਈਵੇਟ ਸਕੂਲ ਖੋਲਿਆ?
ਉਹ ਸਰ ਸਾਡੀ ਸੰਸਥਾ ਚਲਤੀ ਹੈ, ਸਮਾਜ ਸੇਵਾ ਸੁਸਾਇਟੀ।
ਹੁਣ ਤੁਸੀਂ ਕਿੰਨੀ ਦੇਰ ਤੋਂ ਸਰਪੰਚ ਹੋ ਬਣੇ ਇੱਥੇ?
ਮੈਂ ਸਰ ਇਹ 2024 ਵਿੱਚ 15 ਅਕਤੂਬਰ ਨੂੰ ਜਿਹੜੀ ਇਲੈਕਸ਼ਨ ਹੋਈ ਸੀ, ਕੱਲ ਪਰਸੋਂ ਇੱਕ ਸਾਲ ਹੋ ਗਿਆ ਜੀ ਪੂਰਾ।
ਹਾਂਜੀ। ਅੱਛਾ, ਇੱਕ ਸਾਲ ਹੋ ਗਿਆ ਸਰਪੰਚ ਬਣੇ ਨੂੰ।
ਸਾਲ ਹੋ ਗਿਆ ਜੀ।
ਪਰ ਹਲੇ ਤੁਹਾਡੇ ਕੋਲ ਯਾਨੀ ਕਿ ਕਿਹਾ ਜਾਂਦਾ ਕਿ ਤੁਹਾਡੇ ਜਿਹੜੇ ਇਹ 'ਚ ਪੰਚਾਇਤ ਦੇ ਵਿੱਚ ਆ, ਹਲੇ ਸਰਕਾਰੀ ਸਕੂਲ ਹੈ ਨਹੀਂ ਗਾ ਜੀ।
ਨਾ ਜੀ ਸਾਡੇ ਕੋਲ ਸਰਕਾਰੀ ਸਕੂਲ ਹੈ, ਨਾ ਹੀ ਮੇਰੇ ਕੋਲ ਡਿਸਪੈਂਸਰੀ ਹੈ ਜੀ।
ਹਾਂਜੀ।
ਤੁਸੀਂ ਸਰਕਾਰੀ ਕਹਿਣੇ ਦਾ ਮਤਲਬ ਕੋਈ ਜਗ੍ਹਾ ਹੀ ਨਹੀਂ ਸਾਡੇ ਕੋਲ ਸਰਕਾਰੀ ਜੀ।
ਤੁਸੀਂ ਵਿਧਾਇਕ ਨਾਲ ਗੱਲ ਕੀਤੀ ਜੀ?
ਵਿਧਾਇਕ ਸਾਹਿਬ ਨੇ ਕੀਤੀ ਹੈ, ਲੇਕਿਨ ਵਿਧਾਇਕ ਸਾਹਿਬ ਵੀ ਕੀ ਕਰੇਂਗੇ ਜੀ, अपन ਲੈਟਰ ਵੀ ਉੱਪਰ ਭੇਜੀ ਹੈ, ਮੁੱਖ ਮੰਤਰੀ ਸਾਹਿਬ ਨੂੰ ਭੇਜੀ ਹੋਈ ਹੈ ਲੈਟਰ ਹੈ। ਦੇਖੋ ਹਲੇ ਤੱਕ ਇਦਾਂ ਦਾ ਕੋਈ ਚੱਕਰ ਨਹੀਂ ਹੈਗਾ, ਪਤਾ ਲੱਗੇਗਾ, ਕਲੀਅਰ ਹੋਗਾ, ਕਿਉਂਕਿ ਸਰਕਾਰ ਹੈ। ਦੇਖੋ ਜੀ, ਹੁਣ ਜਾਣਕਾਰੀ ਵਿੱਚ ਸਾਡਾ ਕੰਮ ਹੈ ਸਰਕਾਰ ਨੂੰ ਦੇਣਾ, ਸਰਕਾਰ ਉੱਥੇ ਦੇਖੀ, ਕਿਉਂਕਿ ਆਪਣੇ ਕੋਲ ਏਰੀਆ ਮੇਂ ਸਰਕਾਰੀ ਜ਼ਮੀਨ ਹੈ ਹੀ ਨਹੀਂ ਨਾ।
ਅੱਛਾ ਜੀ।
ਜਾਂ ਤਾਂ ਕੋਈ ਐਸੀ ਪਾਲਿਸੀ ਆਏ, ਸਰਕਾਰ ਸਾਨੂੰ ਪੈਸੇ ਦੇ ਦੇ, ਅਸੀਂ ਜ਼ਮੀਨ ਖਰੀਦ ਲੈ। ਸਰ ਦੇਖੋ, ਮੇਰੇ ਹਿਸਾਬ ਨਾਲ ਤੁਸੀਂ ਸਾਡੇ ਏਰੀਆ ਦਾ ਸਰਵੇ ਕਰੋ, ਘੱਟੋ ਘੱਟ 100-150 ਗਲੀਆਂ ਬਣਨੇ ਵਾਲੀ ਪਈ ਹੈ।
ਅੱਛਾ ਜੀ।
ਠੀਕ ਹੈ, ਅਸੀਂ ਸਰਕਾਰ ਨੂੰ ਔਰ ਤੁਹਾਡੇ ਮਾਧਿਅਮ ਸੇ ਇੱਕ ਹੀ ਬੇਨਤੀ ਕरेंगे ਕਿ ਜ਼ਿਆਦਾ ਸੇ ਜ਼ਿਆਦਾ ਗ੍ਰਾਂਟ ਮਿਲ ਜਾਏ, ਜੋ ਕਿ ਕਿਉਂ ਗਿੱਲ ਹਲਕੇ में सबसे ज़्यादा ਵੋਟ ਸਰਕਾਰ ਨੂੰ ਹੀ ਪੈਂਦੀ ਹੈ।
ਅੱਛਾ ਜੀ।
ਠੀਕ ਹੈ, ਇਸ ਕਰਕੇ ਅਸੀਂ यही ਬੇਨਤੀ ਕਰਾਂਗੇ ਕਿ ਬਈ ਜ਼ਿਆਦਾ ਸੇ ਜ਼ਿਆਦਾ ਸਾਨੂੰ ਗ੍ਰਾਂਟ ਮਿਲ ਜਾਏ ਤਾਂ ਅਸੀਂ ਗਲੀਆਂ ਬਣਾ ਸਕੀਏ।
ਮੁਹੱਲਾ ਕਲੀਨਿਕ ਹੈਗਾ ਜੀ?
ਮੁਹੱਲਾ ਕਲੀਨਿਕ ਨਹੀਂ ਹੈ।
ਉਹ ਵੀ ਨਹੀਂ ਹੈਗਾ ਜੀ?
ਨਹੀਂ ਜੀ, ਨਹੀਂ।
ਤੇ ਉਹਦੇ ਵਾਸਤੇ ਤੁਸੀਂ ਮੰਗ ਕਰੋਗੇ?
ਉਹ ਸਰ, ਮੇਰੀ ਮੁਹੱਲਾ ਕਲੀਨਿਕ ਪਾਸ ਹੋ ਗਈ ਹੈ। ਠੀਕ ਹੈ, ਹੁਣ ਮੁਹੱਲਾ ਕਲੀਨਿਕ ਕਦੋਂ ਆਂਦੀ ਹੈ, ਇਹ ਨਹੀਂ ਕਹਿ ਸਕਦੇ। ਸਾਡਾ ਨੰਬਰ ਆ ਗਿਆ ਜੀ।
ਨੰਬਰ ਆ ਗਿਆ।
ਨੰਬਰ ਆ ਗਿਆ ਜੀ, ਅਸੀਂ ਲਿਖ ਕੇ ਦਿੱਤਾ ਸੀ, ਨੰਬਰ ਆ ਗਿਆ ਜੀ ਸਾਡਾ।
ਤੋ ਇਹ ਸੀਗੇ ਸਰਪੰਚ ਸੰਜੇ ਤਿਵਾੜੀ ਜੀ, ਗਿੱਲ ਹਲਕੇ ਦੇ ਭਗਤ ਸਿੰਘ ਸ਼ਹੀਦ ਸਿੰਘ ਨਗਰ ਦੇ। ਇਹਨਾਂ ਨੇ ਆਪਣੀ ਸਮੱਸਿਆਵਾਂ ਵੀ ਦੱਸੀਆਂ ਤੇ ਕਿਹੜੇ ਕਿਹੜੇ ਵਿਕਾਸ ਕਾਰਜ ਹੋਏ ਉਹ ਵੀ ਦੱਸੇ ਆ ਤੇ ਕਿਹੜੀਆਂ ਕਿਹੜੀਆਂ ਚੀਜ਼ਾਂ ਦੀ ਲੋੜ ਆ। ਜਿਵੇਂ ਸਿੱਖਿਆ ਦੇ ਵਿੱਚ ਇਹਨਾਂ ਨੇ ਹਲੇ ਇਹਨਾਂ ਦੇ ਕੋਲ ਸਕੂਲ ਤੱਕ ਨਹੀਂ ਹੈਗਾ ਤੇ ਨਾ ਹੀ ਮੁਹੱਲਾ ਕਲੀਨਿਕ ਹੈਗਾ। ਉਹਨਾਂ ਦੀ ਸਰਕਾਰ ਕੋਲੋਂ ਮੰਗ ਆ ਸਾਡੇ ਚੈਨਲ ਦੇ ਥਰੂ ਕਿ ਇਹ ਜਿਹੜੀ ਚੀਜ਼ ਹੈਗੀ ਆ, ਜਲਦੀ ਤੋਂ ਜਲਦੀ ਜਿਹੜੀ ਸਾਡੇ ਉਹਨੂੰ ਦਿੱਤੀ ਜਾਵੇ। News Nation, News State Punjab, Haryana, Himachal, Ludhiana ਤੋਂ ਮੈਂ ਸ਼ੇਖਰ ਵਰਮਾ।